Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਤਿ ਸ਼੍ਰੀ ਅਕਾਲ ਜੀ। ਅੱਜ ਬੜੇ ਹੀ ਦੁਖੀ ਹਿਰਦੇ ਨਾਲ ਜੋ ਕੱਲ੍ਹ ਦੇ ਸ੍ਰੀਨਗਰ 'ਚ, ਪਹਿਲਗਾਮ 'ਚ ਜੋ ਇਨਸੀਡੈਂਟ ਹੋਏ ਆ ਜੰਮੂ ਕਸ਼ਮੀਰ 'ਚ, ਜਿੱਥੇ ਸਭ ਤੋਂ ਪਹਿਲਾਂ ਤਾਂ ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਜਿਨ੍ਹਾਂ ਪਰਿਵਾਰਾਂ ਨੇ ਛੁੱਟੀ ਮਨਾਉਣ ਵਾਸਤੇ ਇਸ ਸੂਬੇ 'ਚ ਗਏ ਸੀ, ਉਹਨਾਂ ਨੇ ਆਪਣੇ ਪਰਿਵਾਰਾਂ ਦੇ ਜੀਅ ਕੱਲ੍ਹ ਆਪ ਦੇ ਸਾਹਮਣੇ ਸ਼ਹੀਦ ਹੁੰਦੇ ਵੇਖੇ ਆ। ਸੋ ਸਭ ਤੋਂ ਪਹਿਲਾਂ where I condemn this barbaric act, ਇਹ ਬਹੁਤ ਹੀ ਘਟੀਆ ਤੇ ਘਿਨੌਣੀ ਖੇਡ ਪਾਕਿਸਤਾਨ ISI sponsored ਟੈਰਰਿਸਟਾਂ ਵੱਲੋਂ ਕੀਤੀ ਗਈ ਆ, ਇਨਸਾਨੀਅਤ ਦਾ ਘਾਣ ਕੀਤਾ। ਜਿੱਥੇ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਉੱਥੇ ਉਹਨਾਂ ਪਰਿਵਾਰਾਂ ਦੇ ਨਾਲ ਮੈਂ ਸਮਝਦਾ ਕਿ ਜਿੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਦਾ, ਉੱਥੇ ਹੀ ਉਹਨਾਂ ਵਾਸਤੇ ਜਿਨ੍ਹਾਂ ਨੇ ਇਹ ਇਨਹਿਊਮਨ ਐਕਟ ਆਪ ਦੇ ਸਾਹਮਣੇ ਅਨਫੋਲਡ ਹੁੰਦੇ ਵੇਖਿਆ, ਉਹਨਾਂ ਵਾਸਤੇ ਇਹ ਸਭ ਤੋਂ ਮਾੜਾ ਸੁਪਨਾ, ਸਭ ਤੋਂ ਔਖੇ ਹਾਲਾਤਾਂ ਦਾ ਉਹਨਾਂ ਨੇ ਕੱਲ੍ਹ ਸਾਹਮਣਾ ਕੀਤਾ। ਬਹੁਤ ਹੀ ਦੁਖਦਾਈ ਆ। ਐਂਡ ਮੈਂ ਸਾਰੇ ਦੇਸ਼ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਅਪੀਲ ਕਰਦਾ ਹਾਂ that this is the time to stand as one, shoulder to shoulder, ਅਸੀਂ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਖੜ੍ਹੇ ਹੋਈਏ, ਕਿਉਂਕਿ ਇਹ ਐਕਟ ਸਿਰਫ ਤੇ ਸਿਰਫ ਬੜਾ ਵੈਲ ਟਾਈਮ ਪਾਕਿਸਤਾਨ ਵੱਲੋਂ, ISI ਵੱਲੋਂ ਹੋਇਆ, ਜਦੋਂ ਵਾਈਸ ਪ੍ਰੈਜ਼ੀਡੈਂਟ ਅਮਰੀਕਾ ਦੇ ਇੰਡੀਆ ਆਏ ਹੋਣ ਔਰ ਨਾਲ ਦੀ ਨਾਲ ਟੂਰਿਸਟ ਸੀਜ਼ਨ, ਕਿਉਂਕਿ ਸਾਰੇ ਜਾਣਦੇ ਹੋ ਕਿ ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ ਪ੍ਰਦੇਸ਼ ਹੋ ਗਿਆ, ਉੱਤਰਾਖੰਡ ਹੋ ਗਏ, ਜਿੰਨੇ ਵੀ ਹਿੱਲ ਸਟੇਟਸ ਨੇ, ਉਹਨਾਂ ਦੀ ਇਕਨੋਮੀ ਟੂਰਿਜ਼ਮ ਤੇ ਚੱਲਦੀ ਹੈ। ਔਰ ਇਹ ਟੂਰਿਜ਼ਮ ਤੇ ਇਹ ਜਿਹਾ ਅਟੈਕ ਕਰਨਾ, ਜਿੱਥੇ ਮੈਂ ਸਮਝਦਾ ਕਿ ਬਹੁਤ ਵੱਡਾ ਇਸ ਗੱਲ ਦਾ ਨੁਕਸਾਨ ਲੋਕਲ ਜਿਹੜੀ ਟੂਰਿਸਟ ਇੰਡਸਟਰੀ ਨੂੰ, ਟੈਕਸੀ ਡਰਾਈਵਰਾਂ ਨੂੰ, ਹੋਟਲ ਵਾਲਿਆਂ ਨੂੰ, ਬੁਕਿੰਗ ਵਾਲਿਆਂ ਨੂੰ, ਰੈਸਟੋਰੈਂਟ ਵਾਲਿਆਂ ਨੂੰ, ਇਹ ਮਾਰ ਦੇਸ਼ ਨੂੰ ਨਹੀਂ, ਇਹ ਜੰਮੂ ਕਸ਼ਮੀਰ ਦੇ ਲੋਕਾਂ ਦੀ ਆਰਥਿਕ ਹਾਲਾਤ ਤੇ ਵੱਡੀ ਮਾਰ ਹੈ। ਸੋ ਕੜੇ ਸ਼ਬਦਾਂ 'ਚ ਜਿੱਥੇ ਇਸ ਨੂੰ ਨਿੰਦਿਆ ਕੀਤੀ ਜਾਂਦੀ ਆ, ਉੱਥੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਦੇਸ਼ ਵਾਸੀਆਂ ਨਾਲ, ਜਿਨ੍ਹਾਂ ਪਰਿਵਾਰਾਂ ਨੇ ਆਪਦੇ ਕੀਮਤੀ ਜੀਅ ਗਵਾਏ ਆ, ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ ਹੋਇਆ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਉਹਨਾਂ ਨੂੰ ਆਪਦੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਔਰ ਦੇਸ਼ 'ਚ ਅਮਨ ਸ਼ਾਂਤੀ, ਕਾਨੂੰਨ, ਭਾਈਚਾਰਕ ਸਾਂਝ ਬਹਾਲ ਰਵੇ ਔਰ ਦੁਸ਼ਮਣੀ ਸੋਚ ਵਾਲੇ ਲੋਕਾਂ ਨੂੰ, ਦੁਸ਼ਮਣ ਦੀਆਂ ਇਹ ਕੋਝੀਆਂ ਚਾਲਾਂ ਨੂੰ ਇਹ ਸਾਰੀਆਂ ਫੇਲ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।